ਹੋਇਆ ਕਿ ਜਦੋਂ ਪਰਮਾਤਮਾ ਦੇ ਕੋਲੋਂ ਆਇਆ ਤੇ ਜਦੋਂ ਗਰਭ ਵਿੱਚ ਰਿਹਾ, ਅਰਦਾਸਾਂ ਕਰਦਾ, ਲਿਵ ਜੁੜੀ ਹੋਈ ਸੀ। ਮਾਤ ਗਰਭ ਮੈਂ ਆਪਣ ਸਿਮਰਨ ਦੇ, ਸਿਮਰਨ ਤੇ ਚੱਲ ਰਿਹਾ ਸੀ। ਨਹੀਂ ਤੇ ਉਹ ਗਰਭ ਅਗਨੀ ਦੇ ਵਿੱਚ ਕੌਣ ਰੱਖ ਸਕਦਾ ਹੈ? ਇੱਕ ਉਹ ਸਿਮਰਨ ਹੈ, ਜਿੱਥੋਂ ਮਹਾਰਾਜ ਦਾ ਬਚਨ ਹੈ, ਜਲ ਨਹੀਂ ਡੁੱਬੈ, ਉੱਥੇ ਪਾਣੀ ਵੀ ਸੀ। ਤਸਕਰ ਨਹੀਂ ਲੇਵੈ, ਅੱਗ ਵੀ ਬੜੀ ਸੀ। ਭਾਹੇ ਨਾ ਸਾਕੇ ਜਾਲੇ, ਗੁਰ ਕਾ ਬਚਨ ਬਸੇ
ਜੀ ਨਾਲੇ।
ਗੁਰੂ ਦਾ ਬਚਨ ਸੀ, ਇਸ ਕਰਕੇ ਉਹ ਸ਼ਬਦ ਦੇ ਨਾਲ ਲਿਵ ਲੱਗੀ ਹੋਈ ਸੀ। ਪਰ ਜਦੋਂ ਇਸ ਧਰਤੀ ਤੇ ਆਇਆ ਤੇ ਕਹਿੰਦੇ ਨੇ ਪਹਿਲਾ ਕਰਮ ਕੀ ਕਰਦੇ ਨੇ? ਜਦੋਂ ਇਹ ਧਰਤੀ ਤੇ ਆਉਂਦਾ ਹੈ ਤੇ ਰੋਂਦਾ, ਬਹੁਤ ਉੱਚੀ ਉੱਚੀ ਰੋਂਦਾ ਹੈ। ਜਿਹੜਾ ਨਹੀਂ ਰੋਂਦਾ ਉਹਨੂੰ ਰਵਾ ਦਿੰਦੇ ਨੇ। ਕਹਿੰਦੇ ਨੇ ਰਵਾਓ, ਕਿਉਂ? ਠੀਕ ਹੋਵੇ ਸਹੀ, ਜੇ ਰੋਇਆ ਤੇ ਫਿਰ ਸਮਝੋ ਠੀਕ ਹੈ। ਪਰ ਹੁੰਦਾ ਕੀ ਹੈ? ਕਹਿੰਦੇ ਨੇ ਜਦੋਂ ਧਰਤੀ ਤੇ ਆਇਆ, ਮਾਇਆ ਪੈ ਗਈ, ਮੂੰਹ ਨੂੰ ਮਿੱਠਾ ਲਾ ਦਿੱਤਾ, ਮੂੰਹ ਮੀਠਾ ਲਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਮੂੰਹ ਨੂੰ ਜਦੋਂ ਮਿੱਠਾ ਲਾਇਆ ਤੇ ਕਹਿੰਦੇ ਨੇ ਉਹ ਲਿਵ ਜਿਹੜੀ ਟੁੱਟੀ ਸੀ ਨਾ, ਲਿਵ ਟੁੱਟ ਗਈ। ਮੂੰਹ ਨੂੰ ਮਿੱਠਾ ਲਾਉਣ ਦੇ ਨਾਲ ਫਿਰ ਕਹਿੰਦੇ ਨੇ ਮਾਇਆ ਨਾਲੋਂ ਲਿਵ ਲੱਗ ਗਈ, ਰੱਬ ਨਾਲੋਂ ਲਿਵ ਟੁੱਟ ਗਈ, ਲਿਵ ਟੁੱਟ ਗਈ। ਰੱਬ ਨਾਲੋਂ ਜੀ ਲਿਵ ਟੁੱਟ ਗਈ, ਰੱਬ ਨਾਲੋਂ ਜੀ ਲਿਵ ਟੁੱਟ ਗਈ।
ਰੱਬ ਨਾਲੋਂ ਜੀ ਲਿਵ ਟੁੱਟ ਗਈ, ਰੱਬ ਨਾਲੋਂ ਜੀ ਲਿਵ ਟੁੱਟ ਗਈ।
ਰੱਬ ਨਾਲੋਂ ਜੀ ਲਿਵ ਟੁੱਟ ਗਈ, ਰੱਬ ਨਾਲੋਂ ਜੀ ਲਿਵ ਟੁੱਟ ਗਈ।
ਓ ਰੱਬ ਨਾਲੋਂ ਜੀ ਲਿਵ ਟੁੱਟ ਗਈ, ਰੱਬ ਨਾਲੋਂ ਜੀ ਲਿਵ ਟੁੱਟ ਗਈ।
ਓ ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ ਜੀ, ਲਿਵ ਟੁੱਟ ਗਈ। ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ ਜੀ, ਉਦੋਂ ਲਿਵ ਟੁੱਟ ਗਈ।
ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ ਜੀ, ਲਿਵ ਟੁੱਟ ਗਈ। ਰੱਬ ਨਾਲੋਂ ਜੀ ਲਿਵ ਟੁੱਟ ਗਈ।
ਪੰਜਾਂ ਚੋਰਾਂ ਨੇ ਲੁੱਟਿਆ ਜੀ ਘਰ ਤੇਰਾ ਜੀ, ਉਦੋਂ ਲਿਵ ਟੁੱਟ ਗਈ।
ਲੁੱਟਿਆ ਘਰ ਤੇਰਾ ਜੀ, ਲਿਵ ਟੁੱਟ ਗਈ।
ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ ਜੀ, ਲਿਵ ਟੁੱਟ ਗਈ। ਰੱਬ ਨਾਲੋਂ ਜੀ, ਲਿਵ ਟੁੱਟ ਗਈ।
ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਨੇ ਲਿਵ ਉੱਥੋਂ ਛੁੱਟ ਗਈ, ਤ੍ਰਿਸ਼ਨਾ ਲੱਗ ਗਈ। ਤ੍ਰਿਸ਼ਨਾ ਫਿਰ ਕੈਸੀ ਲੱਗੀ? ਬਚਪਨ ਭੋਗ ਜਵਾਨੀ ਚੜ੍ਹਿਆ, ਦਿੱਤੇ ਹੁਸਨ ਹੁਲਾਰੇ। ਹੋਕੇ ਪੈਰ ਪੱਬਾਂ ਦੇ ਤੁਰਦਾ, ਕੇਲ ਕਰੇਂਦਾ ਭਾਰੇ। ਉਹ ਘੜੀ ਮੁੜੀ ਪਰਛਾਵਾਂ ਤੱਕੇ, ਖੂਬ ਸਜੇ ਦਸਤਾਰੇ। ਕਹਿੰਦੇ ਨੇ ਜਦੋਂ ਬਚਪਨ ਹੋਇਆ ਤੇ ਫਿਰ ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੇ ਮਾਈ ਬਾਪ ਕੀ ਸੁਧ। ਪਹਿਲਾਂ ਬੱਚਾ ਦੁੱਧ ਦੇ ਨਾਲ ਹੀ ਪਿਆਰ ਕਰਦਾ, ਉਹਨੂੰ ਦੂਜੀ ਗੱਲ ਦਾ ਪਤਾ ਨਹੀਂ, ਸਿਰਫ ਉਹਨੂੰ ਇੰਨਾ ਹੀ ਪਤਾ ਜਦੋਂ ਰੋਣਾ ਤੇ ਦੁੱਧ ਪੀ ਲੈਣਾ। ਫੇਰ ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਈ ਬਾਪ ਕੀ। ਦੂਜਾ ਫਿਰ ਪਹਿਲੀ ਆਵਾਜ਼ ਪੁੱਛਦੇ ਨੇ ਕਿ ਮਾਂ ਕਹਿ ਜਾਂ ਪਿਓ ਕਹਿ ਜਾਂ ਬਾਪ ਕਹਿ ਜਾਂ ਪਾਪਾ ਕਹਿ। ਅੱਜ ਕੱਲ੍ਹ ਇਦਾਂ ਦਾ ਸਮਾਂ, ਵੇਖਦੇ ਨੇ ਕਿਹਦਾ ਨਾਂ ਪਹਿਲਾਂ ਲਿਆ। ਫੇਰ ਕਹਿੰਦੇ ਨੇ ਪਹਿਲਾ ਨਾਮ ਲਿਆ ਮਾਂ ਦਾ, ਪਿਓ ਦਾ, ਕਿਸੇ ਨਾ ਕਿਸੇ ਦਾ, ਫਿਰ ਮਾਈ ਬਾਪ ਦੀ ਸੁੱਧ ਹੋ ਜਾਂਦੀ ਹੈ। ਪਹਿਲੇ ਪਿਆਰ ਲਗਾ ਥਨ ਦੁੱਧ, ਦੂਜੇ ਮਾਈ ਬਾਪ ਕੀ ਸੁੱਧ। ਤੀਜੇ ਭਈਆ ਬੇਬੀ ਬੇਬ। ਕਹਿੰਦੇ ਨੇ ਜਿਹੜਾ ਤੀਜਾ, ਫਿਰ ਭਰਾਵਾਂ, ਭੈਣਾਂ ਭਰਾਵਾਂ ਦਾ ਪਤਾ ਲੱਗਦਾ ਹੈ। ਆਹ ਮੇਰਾ ਭਰਾ ਹੈ, ਆਹ ਮੇਰੀ ਭੈਣ ਹੈ, ਆਹ ਮੇਰਾ ਦੂਜਾ ਰਿਸ਼ਤਾ ਹੈ। ਤੇ ਸੰਗਤ ਜੀ, ਫਿਰ ਕਹਿੰਦੇ ਨੇ ਇਹਨਾਂ ਰਿਸ਼ਤਿਆਂ ਦਾ ਪਤਾ ਲੱਗਦਾ ਹੈ, ਸਮਾਂ ਲੰਘ ਰਿਹਾ ਹੈ, ਸਮਾਂ ਲੰਘ ਰਿਹਾ ਹੈ। ਕਹਿੰਦੇ ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਫਿਰ ਖੇਡ ਨਾਲ ਪਿਆਰ ਪੈ ਜਾਂਦਾ ਹੈ। ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰਦੇ ਰਹੋ, ਪਰ ਖੇਡ ਤੋਂ ਨਹੀਂ ਹਟਦਾ। ਖੇਡਣ ਵਾਸਤੇ ਹਰ ਵੇਲੇ ਤਿਆਰ ਰਹਿੰਦਾ ਮਨ, ਹਰ ਵੇਲੇ ਜਿਹੜਾ ਉਹ ਖੇਡ ਦੇ ਵਿੱਚ ਲੱਗਾ ਰਹਿੰਦਾ। ਮਹਾਰਾਜ ਕਹਿੰਦੇ ਫੇਰ ਇਹ ਸਮਾਂ ਦੱਸ ਰਹੇ ਨੇ ਮਹਾਰਾਜ, ਤੇਰੇ ਜੀਵਨ ਦਾ ਨਿਕਲ ਕਿੱਦਾਂ ਰਿਹਾ। ਕਹਿੰਦੇ ਨੇ ਕਿਵੇਂ ਸਮਾਂ ਨਿਕਲ ਰਿਹਾ ਤੇਰਾ? ਸੰਗਤ ਜੀ, ਆ ਵੇਖੋ ਮਹਾਰਾਜ ਦੱਸੀ ਜਾਂਦੇ ਨੇ, ਕਹਿੰਦੇ ਨੇ ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਕਹਿੰਦੇ ਨੇ ਪੰਜਵੇਂ ਜਿਹੜਾ ਫਿਰ ਛਕਣ ਛਕਾਣ ਦਾ ਹੀ ਪਤਾ ਲੱਗਦਾ ਹੈ।
ਤੇ ਸੰਗਤ ਜੀ, ਉਹ ਚੇਤਾ ਹੀ ਭੁੱਲ ਜਾਂਦਾ ਹੈ, ਆਇਆ ਕਿਹੜੇ ਕੰਮ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਰਤ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਬਿਠਾ। ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੁਆ ਧਨ ਨਾਸ। ਸਮਾਂ ਲੰਘ ਰਿਹਾ। ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਬੱਲੇ ਬੱਲੇ। ਗਏ ਸੰਗੀਤ ਪੁਕਾਰੀ ਧਾਹ, ਉੱਡਿਆ ਹੰਸ ਦਿਸਾਏ ਰਾਹ। ਆਇਆ ਗਿਆ ਮੂਆ ਨਾਉ। ਕਹਿੰਦੇ ਆਇਆ ਸੀ, ਹੁਣ ਚਲ ਗਿਆ, ਮਰ ਗਿਆ, ਮੂਆ ਨਾਉ। ਕਹਿੰਦੇ ਨੇ ਪਿੱਛੇ ਪਤਲ ਸਦਾਵੈ ਸਦਾਵੋ ਕਾਉ। ਬੱਲੇ ਬੱਲੇ। ਸਮਾਂ ਇਦਾਂ ਦਾ ਲੰਘ ਗਿਆ। ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ
ਸੰਸਾਰ।
ਮਹਾਰਾਜ ਕਹਿੰਦੇ, ਉਹ ਇਹਨਾਂ ਕੰਮਾਂ 'ਚ ਤੇਰਾ ਜਨਮ ਲੰਘ ਗਿਆ, ਇਹ ਦੱਸ ਜਿਹੜੇ ਕੰਮ ਆਇਆ ਸੀ ਉਹ ਕੰਮ ਕਦੋਂ ਕੀਤਾ? ਜਦੋਂ ਪੁੱਛਦੇ ਨੇ ਬੱਚੇ ਨੂੰ ਬਚਪਨ ਤੋਂ, ਸੰਗਤ ਜੀ, ਕਈਆਂ ਦੇ ਮਨ 'ਚ ਇਹ ਗੱਲ ਚੱਲਦੀ ਕਿ ਸ਼ਾਇਦ ਜਿਹੜੇ ਨੌਸ਼ਹਿਰੇ ਵਾਲੇ ਨੇ ਉਹ ਅੰਮ੍ਰਿਤ ਛਕਾਉਂਦੇ ਨੇ ਕਿ ਨਹੀਂ ਛਕਾਉਂਦੇ। ਬੜਿਆਂ ਦੇ ਮਨ 'ਚ ਇਹ ਗੱਲ ਚੱਲਦੀ। ਮੈਂ ਦੱਸਣਾ ਚਾਹੁੰਦਾ, ਜਦੋਂ ਬਚਪਨ ਦੇ ਵਿੱਚ 40 ਦਿਨਾਂ ਦਾ ਬੱਚਾ ਹੁੰਦਾ ਪਹਿਲਾਂ ਉਦੋਂ, ਤੇ ਫਿਰ ਜਦੋਂ ਹੋਸ਼ ਸੰਭਾਲਦਾ ਉਸ ਵੇਲੇ ਉਹਦੀ ਰਹਿਤ ਮਰਯਾਦਾ ਰਖਾ ਕੇ ਉਹਨੂੰ ਅੰਮ੍ਰਿਤ ਛਕਾ ਦਿੰਦੇ। ਰਹਿਤ ਤੋਂ ਬਗੈਰ ਕੌਣ ਹੈ? ਅੰਮ੍ਰਿਤ ਗੁਰੂ ਦਾ ਦਾਤ ਹੈ ਤੇ ਗੁਰੂ ਦਾ ਅੰਮ੍ਰਿਤ ਬਖਸ਼ਦੇ ਨੇ। ਤੇ ਕਹਿੰਦੇ ਨੇ ਬਚਪਨ ਦੇ ਵਿੱਚ ਕਿਸੇ ਨੂੰ ਕਹੀਏ ਆਪਣੇ ਧੀ ਪੁੱਤਰ ਨੂੰ ਗੁਰੂ ਵਾਲੇ ਪਾਸੇ, ਹਜੇ ਬਾਬਾ ਜੀ ਖੇਡ ਪਿਆਰੀ ਏ ਇਹਨੂੰ, ਹਜੇ ਤੇ ਛੋਟਾ ਹੈ, ਇਹਨੂੰ ਕਿਹੜੇ ਪਾਸੇ ਲਾ ਦੇਣ ਲੱਗੇ ਹੋ? ਮਹਾਰਾਜ ਕਹਿੰਦੇ ਨੇ ਫੇਰ ਵੱਡਾ ਹੋਇਆ, ਫੇਰ ਕਹਿੰਦੇ ਹੁਣ ਹੀ ਮਹਾਰਾਜ ਵਾਲੇ ਪਾਸੇ ਲੈ, ਮਹਾਰਾਜ ਹੁਣ ਤੇ ਪੜ੍ਹਦਾ ਹੈ, ਹੁਣ ਤੇ ਪੜ੍ਹਾਈ ਕਰਦਾ ਹੈ, ਹੁਣ ਤੇ ਪੜ੍ਹਾਈ ਕਰਦਾ ਹੈ। ਚੰਗਾ ਭਾਈ ਪੜ੍ਹ ਵੀ ਗਿਆ, ਹੁਣ ਹੀ ਇਹਨੂੰ ਗੁਰੂ ਵਾਲੇ ਪਾਸੇ ਲਾ ਦਿਓ। ਨਹੀਂ ਮਹਾਰਾਜ ਜੀ, ਹੁਣ ਤੇ ਨੌਕਰੀ ਪੇਸ਼ੇ ਦਾ ਟਾਈਮ ਆ ਗਿਆ, ਕਿਤੇ ਅਰਦਾਸ ਕਰੋ ਕੋਈ ਨੌਕਰੀ ਮਿਲ ਜੇ। ਜੇ ਕੋਈ ਨੌਕਰੀ ਮਿਲ ਗਈ ਤੇ ਫੇਰ ਦੂਜਾ ਬਚਨ ਕਹਿੰਦੇ ਹੁਣ ਮਹਾਰਾਜ ਦਾ ਵਿਆਹ ਹੋ ਜੇ।
ਵਾਹ ਵਾਹ।
ਮਹਾਂਪੁਰਸ਼ ਕਹਿੰਦੇ ਨੇ ਇੱਕ ਗੱਲ ਤੇ ਦੱਸ ਦੇ, ਉਹ ਕਦੋਂ ਦਿਨ ਆਉਣਗੇ ਉਹ ਜਦੋਂ ਨਾਮ ਜਪੇਗਾ, ਉਹ ਕਦੋਂ ਦਿਨ ਆਉਣਗੇ ਕਦੋਂ ਨਾਮ ਜਪੇਗਾ।
ਉਹ ਕਦੋਂ ਦਿਨ ਆਉਣਗੇ ਜਦੋਂ ਨਾਮ ਜਪੇਗਾ, ਕਦੋਂ ਦਿਨ ਆਉਣਗੇ ਜਦੋਂ ਨਾਮ ਜਪੇਗਾ।
ਉਹ ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ।
ਓ ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ।
ਜਦੋਂ ਨਾਮ ਜਪੇਗਾ, ਨਾਮ ਜਪੇਗਾ।
ਜਦੋਂ ਨਾਮ ਜਪੇਗਾ, ਜਦੋਂ ਨਾਮ ਜਪੇਗਾ।
ਉਹ ਦੱਸ ਕਦੋਂ ਦਿਨ ਆਉਣਗੇ ਓਏ ਜਦੋਂ ਨਾਮ, ਕਦੋਂ ਦਿਨ ਆਉਣਗੇ ਜਦੋਂ ਨਾਮ ਜਪੇਗਾ।
ਕਦੋਂ ਦਿਨ ਆਉਣਗੇ ਜਦ ਤੂੰ ਨਾਮ ਜਪੇਗਾ। ਕਦੋਂ ਦਿਨ ਆਉਣਗੇ ਜਦ ਤੂੰ ਨਾਮ ਜਪੇਗਾ।
ਉਹ ਸਮਾਂ ਕਦੋਂ ਆਉਣਾ ਹੈ? ਉਹ ਟਾਈਮ ਕਦੋਂ ਆਉਣਾ ਹੈ? ਉਹ ਟਾਈਮ ਕਦੇ ਆਉਂਦਾ ਹੀ ਨਹੀਂ ਸੰਗਤ ਜੀ, ਉਹ ਸਮਾਂ ਕਦੇ ਆਉਂਦਾ ਹੀ ਨਹੀਂ। ਉਹ ਸਮਾਂ ਲੰਘ ਜਾਂਦਾ ਫੇਰ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ। ਹਾਏ ਰੁੱਤਾਂ ਮੁੜ ਮੁੜ ਆਉਣਗੀਆਂ ਵੇ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ ਓਏ।
ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ। ਆਉਣਾ, ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ ਓਏ ਬੰਦਿਆ, ਤੂੰ ਮੁੜ ਕੇ ਨਹੀਂ। ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।